ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਗਗਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਟੋਟਲ ਛੇ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਸੋਹਣੀਆਂ ਨੀਲੀ ਦੀਆਂ ਝੋਟੀਆਂ ਕੁਛ ਤੁਹਾਨੂੰ ਦਿਖਾਉਣੀਆਂ ਵਾ।
ਛੇ ਛੇ।
ਆਹ ਦੇਖ ਸਕਦੇ ਤੇ ਕੋਈ ਮੋਰਾ ਦੀਆਂ ਝੋਟੀਆਂ ਵੀ ਤੁਹਾਨੂੰ ਦਿਖਾਵਾਂਗੇ। ਇੱਕ ਆ ਤਾਜੀ ਸੂਈ ਮੱਝ, ਇਹਦੇ ਮਗਰ ਵੀ ਕੱਟੀ ਨੀਲੀ ਦੀ, ਕਾਫੀ ਖੂਬਸੂਰਤ ਆ। ਆਹ ਦੇਖ ਸਕਦੇ ਜੀ, ਕੋਈ ਸੂਈਆਂ ਵਾ, ਕੋਈ ਗੱਭਣਾਂ ਵਾ, ਕੋਈ ਉੱਚੇ ਬੱਚੇ ਵਾਲੀਆਂ ਵਾ, ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਚਲੋ ਵਧੀਆ ਚੀਜ਼ ਦਾ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਉਦੋਂ ਅਗਲੇ ਦਿਨ ਹੀ ਵੇਚ ਗਿਆ ਸੀ, ਬਸ ਆਹ ਝੋਟੀ ਡੱਕੀ ਸੀ, ਇਹ ਸੂਪੀ ਸੀ, ਉਹਦਾ ਕਰਕੇ ਡੱਕ ਲਈ, ਥੋੜੀ ਜਿਹੀ ਔਲ ਕਰਦੀ ਇੱਕ ਦੋ ਦਿਨ, ਹੁਣ ਹੋ ਗਈ ਆ ਠੰਡੀ ਪੂਰੀ, ਮਤਲਬ ਦਸ ਕਿਲੋ ਬੋਲਾ ਇਹਦੇ ਥੱਲੇ ਹੋ ਗਈ, ਪੂਰੀ ਸੈੱਟ ਹੋ ਗਈ ਹੁਣ।
ਅੱਛਾ, ਠੀਕ ਹੈ। ਤੇ ਕਿੰਨੇ ਕੁ ਆਏ ਉਦਣ ਫੋਨ ਫਿਰ?
ਬਹੁਤ ਫੋਨ ਆਏ ਉਦੋਂ ਤੇ ਅਗਲੇ ਦਿਨ ਹੀ ਮਾਲ ਵੇਚ ਗਿਆ ਸੀ ਸਾਰਾ, ਤੇ ਸ਼ਾਰਟ ਤੇ ਵਿਕ ਜਾਂਦਾ ਮਾਲ ਤੇ ਸਾਰਾ ਅਗਲੇ ਦਿਨ ਵੀਡੀਓ ਪਾਉਣ ਤੋਂ ਪਹਿਲਾਂ ਹੀ ਤੇ।
ਠੀਕ ਆ, ਆ ਵੀਡੀਓ ਆਪਾਂ ਅਗਲੇ ਦਿਨ ਪਾਈ ਸੀ ਨਾ ਤੁਹਾਡੀ।
ਹਾਂਜੀ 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 ਹਾਂਜੀ, ਬੜਾ ਪਿਆਰ ਦਿੰਦੇ ਸਾਰੇ ਵੀਰ।
ਠੀਕ ਹੈ, ਚਲੋ ਨਾਮ ਦੱਸ। ਠੀਕ ਹੈ, ਨਾਮ ਦੱਸ ਦੇ ਕਰੀ।
ਹਾਂਜੀ, ਨਾਮ ਵੀਰ ਜੀ ਗਗਨਦੀਪ ਸਿੰਘ ਜੇ, ਵੱਡੇ ਭਰਾ ਦਾ ਮੇਰਾ ਨਾਂ ਰਾਜਾ ਜੀ, ਤੇ ਪਿੰਡ ਝੰਜੀਆਂ ਖੁਰਦ ਜੀ, ਫਤਿਹਗੜ੍ਹ ਚੂੜੀਆਂ ਲਾਗੇ, ਸ਼ਹਿਰ ਲਾਗੇ ਅੰਮ੍ਰਿਤਸਰ ਪੈਂਦਾ, ਉਹਦਾ ਜ਼ਿਲ੍ਹਾ ਗੁਰਦਾਸਪੁਰ ਆਪਣਾ।
ਹਾਂਜੀ, ਠੀਕ ਹੈ, ਠੀਕ ਹੈ। ਤੇ ਤਹਿਸੀਲ ਬਟਾਲਾ ਹਨਾ?
ਹਾਂਜੀ, ਤਹਿਸੀਲ ਬਟਾਲਾ, ਤੇ ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਹਾਂਜੀ, ਠੀਕ ਆ,
ਹਾਂਜੀ, ਇੱਕ ਨਾਲ ਐਤਕਾਂ ਨੰਬਰ ਹੋਰ ਦੇ ਰਹੇ ਹਾਂ ਆਪਾਂ ਭਾਜੀ ਉਹਨਾਂ ਦਾ, ਵੀਰ ਉਹਨਾਂ ਦਾ ਨਾਲ ਆ ਆਪਣੇ।
ਠੀਕ ਆ,
ਹਾਂਜੀ, ਅਠੱਤਰ ਛੇ ਸੌ ਪੰਜ ਤੇ ਬੱਤੀ ਛੇ ਛਿਆਲੀ।
ਹਾਂਜੀ, ਠੀਕ ਆ।
ਹਾਂਜੀ, ਇੱਥੇ ਵੀ ਸਾਰੇ ਵੀਰ ਕਾਲ ਕਰਾਇਆ ਕਰਨ ਨਾਲ, ਉੱਦਾਂ ਇੱਕ ਫੋਨ ਤੇ ਫਿਰ ਫੋਨ ਪਿਕ ਕਰਨੇ ਜ਼ਿਆਦਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ।
ਚਲੋ ਕੋਈ ਅੱਛਾ, ਇੱਕੋ ਤੇ ਫਿਰ ਸਾਂਭਿਆ ਨਹੀਂ ਜਾਂਦਾ ਕੰਮ।
ਹਾਂਜੀ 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 ਹਾਂਜੀ
ਠੀਕ ਹੈ, ਦੋ ਫੋਨ ਤਾਈਆਂ ਫਿਰ ਐਤਕੀ ਦੋ ਨੰਬਰ ਦੇ ਦੇਣੇ ਕਿ ਵੰਡ ਵਰਤ ਕੇ ਕੋਈ ਉਧਰ ਲਾ ਲੇ ਤੇ ਕੋਈ ਉਧਰ ਲਾ ਲੇ।
ਹਾਂਜੀ ਹਾਂਜੀ, ਉਧਰ ਲਾ ਲਏ ਕੋਈ ਉਧਰ। ਹਾਂਜੀ ਹਾਂਜੀ, ਵਧੀਆ, ਹਾਂਜੀ ਇੱਦਾਂ।
ਠੀਕ ਹੈ, ਚਲੋ ਫਿਰ ਸ਼ੁਰੂਆਤ ਆਹ ਵਾਲੀ ਝੋਟੀ ਤੋਂ ਹੀ ਆਪਾਂ ਕਰਨੀ।
ਹਾਂਜੀ, ਇਹ ਤੋਂ ਕਰ ਲਈਏ ਸਟਾਰਟ। ਹਾਂਜੀ, ਇਹ ਤੋਂ ਕਰ ਲਓ।
ਹਾਂ, ਦੇਖ ਸਕਦੇ ਚੰਗੇ ਪਿੱਠ ਪੁੜੇ ਵਾਲੀ ਹੈ। ਬਾਕੀ ਜਦੋਂ ਵੀ ਆਈਦਾ ਵਾ ਸੋਹਣੀਆਂ ਝੋਟੀਆਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ।
ਹਾਂਜੀ ਹਾਂਜੀ, ਨਹੀਂ ਮਾਲ ਚੰਗਾ ਹੀ ਲਈਦਾ ਐਤਕਾਂ, ਸਾਰੇ ਵੀਰਾਂ ਦੇ ਵੀ ਮਾਲ ਮਤਲਬ ਸਾਰੇ ਤਰ੍ਹਾਂ ਦਾ ਪਾਇਓ, ਫਿਰ ਉਹਦਾ ਕਰਕੇ ਵਿੱਚ ਨਿੱਕੀਆਂ ਵੀ ਲਿਆਂਦੀਆਂ ਮੱਝਾਂ।
ਠੀਕ ਆ, ਬਾਕੀ ਆਹ ਦੇਖ ਸਕਦੇ ਜੀ, ਚਿਹਰੇ ਤਾਂ ਬੜੀ ਖੂਬਸੂਰਤ ਸੀ, ਅੱਖਾਂ ਦੋਵੇਂ ਹੀ ਇਹਦੀਆਂ ਪੂਰੀਆਂ ਬਿੱਲੀਆਂ ਵਾ
ਨੀਲੀਆਂ ਅੱਖਾਂ ਨੀਲੀਆਂ।
ਹੋਰ ਨੀਲੀ ਚ ਸਾਰੀਆਂ ਨਿਆਣੀਆਂ ਹੈਗੀਆਂ।
ਤੇ ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਪੂਰੀਆਂ ਵਾ ਇਹਦੇ 'ਚ। ਬਾਕੀ ਥੱਲਿਆਂ ਵੀ ਇਹਨੇ ਚੰਗੀ ਤਿਆਰ ਹੋਣਾ ਵਾ ਸੂਣ ਤੱਕ।
ਹਾਂਜੀ, ਦੁੱਧ ਚੌਦਾਂ ਤੇਰਾਂ ਚੌਦਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊ, ਅਸੀਂ ਪੰਦਰਾਂ ਸੋਲਾਂ ਨਹੀਂ ਕਹਿੰਦੇ, ਤੇਰਾਂ ਚੌਦਾਂ ਕਿਲੋ ਦੀ ਪੂਰੀ ਫੁੱਲ ਗਰੰਟੀ ਹੋਊ ਝੋਟੀ ਦੀ ਆਪਣੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਦਾ ਵੀਰ ਜੀ ਦੂਜਾ ਸੂਆ ਜੀ, ਥਣ ਦੀ ਪਿੱਛੇ ਦੀ ਹਰ ਇੱਕ ਚੀਜ਼ ਦੀ ਗਰੰਟੀ ਹੋਊ ਆਪਣੀ, ਠੀਕ ਹੈ।
ਤੇ ਕਿੰਨਾ ਕੁ ਰੱਖਣਾ ਇਹਦਾ ਮੁੱਲ? ਹਾਂਜੀ, ਠੀਕ ਹੈ, ਥਣ ਦਿਖਾ ਦਈਏ ਇਹਦੇ।
ਬਾਕੀ ਹਾਂਜੀ, ਆਰਡਰ ਕੁਆਲਿਟੀ ਵੀ ਸੋਹਣੀ ਬਣਾ ਰਹੀ ਹੈ ਜੇ, ਦਸ ਦਿਨ ਝੋਟੀ ਨੇ ਲੈ ਜਾਣੇ, ਪੂਰਾ ਬਣੂਗੀ ਝੋਟੀ, ਦਸ ਦਿਨ ਲੈਣੇ।
ਠੀਕ ਹੈ। ਅੱਛਾ ਜੀ, ਦਸ ਦਿਨ ਇਹਨੇ ਲੈ ਜਾਣੇ ਆ।
ਬਾਕੀ ਪਲੀ ਜੁਲੀ ਹੈ, ਸੋਹਣੀ ਹੈ, ਤੁਹਾਡੇ ਸਾਹਮਣੇ ਨਾ, ਕੋਈ ਕਮੀ ਨਹੀਂ ਝੋਟੀ 'ਚ।
ਹਾਂਜੀ
ਹਾਂਜੀ ਹਾਂਜੀ, ਤੇ ਇਹ ਵੀਰ ਜੀ ਉਹਦਾ ਲੋਕਾਂ ਕੋਲ ਮੁੱਲ ਤੇ ਇੱਕ ਵੀਹ ਕਰਨ ਦੇ, ਆਪਾਂ ਇੱਕ ਦਸ ਦੀ ਝੋਟੀ ਦੇ ਦਾਂਗੇ, ਦੇ ਦਾਂਗੇ ਬਿਲਕੁਲ, ਮਾਣ ਤਾਣ ਕਰਾਂਗੇ ਪੂਰਾ, ਵੀਰ ਕੋਈ ਫੋਨ ਕਰੇ, ਹਾਂਜੀ ਮਾਣ ਤਾਣ ਪੂਰਾ ਕਰਾਂਗੇ।
ਹਾਂਜੀ, ਇੱਕ ਦਸ ਦੀ ਦੇ ਦੋਗੇ, ਫੋਨ ਲਾਵੇ ਕੋਈ ਇੱਕ ਵਾਰੀ ਹਨਾ। ਠੀਕ ਆ। ਹੁਣ ਇੱਕ ਆਹ ਨੀਲੀ ਦੀ ਝੋਟੀ ਤਾਜੀ ਸੂਈ ਆ ਤੇ ਮਗਰ ਵੀ ਇਹਦੇ ਕੱਟੇ ਨੀਲੀ ਦੀ ਕੱਟੀ ਪਹਿਲਾਂ ਹੀ ਸੂਆ ਸੂਈ ਹੈ ਤੇ ਮਗਰ ਕੱਟੀ ਵੀ ਨੀਲੀ ਦੀ ਬੜੀ ਖੂਬਸੂਰਤ ਆਈ ਹੈ, ਤਾਜੀ ਸੂਈ ਆ ਤੇ ਆ ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ ਨਾਲ, ਆਪ ਵੀ ਨੀਲੀ ਦੀ ਪਿਓਰ ਤੇ ਮਗਰ ਕੱਟੀ ਪਿਓਰ ਨੀਲੀ ਦੀ।
ਹੁਣ ਇੱਥੇ ਆ ਜਾਓ। ਹਾਂਜੀ, ਤਾਜੀ ਸੂਈ ਹੈ ਜੀ, ਪਹਿਲਣ ਚੌਗੀ ਹੈ ਹਾਂਜੀ, ਚਾਰ ਦੰਦ ਝੋਟੀ ਆ, ਸੋਹਣੀ ਆ। ਹਾਂਜੀ,
ਪਹਿਲਾ ਸੂਆ ਤੇ ਥੱਲਿਓਂ ਵੀ ਦੇਖ ਸਕਦੇ ਆ ਆਪਾਂ, ਕਮਾਲ ਦੀ ਤਿਆਰ ਹੋਈ ਹੈ। ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਤੀਜਾ ਚੌਥਾ ਕੁ ਦਿਨ ਹੋਈ ਆ ਜੇ ਅੱਜ।
ਚੌਥਾ ਕੁ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਪੂਰੀ ਪਲੀ ਜੁਲੀ ਝੋਟੀ ਆ, ਕਿਸੇ ਨੇ ਸਾਂਭਣ ਵਾਲੀ ਰੀਹ ਲਾਹੜੀ ਆ।
ਪੂਰੀ ਭਾਰੀ ਝੋਟੀ ਆ ਜਨ, ਪੂਰੀਆਂ ਕਿਸੇ ਵੀਰ ਨੇ ਰੀਝਾਂ ਲਾਈਆਂ ਪੂਰੀਆਂ ਇਹਨੇ ਸਾਂਭ ਸਾਂਭ ਕੇ।
ਹਾਂਜੀ ਹਾਂਜੀ, ਥਣ ਵੀ ਸੋਹਣਾ, ਅਡਰ ਕੁਆਲਿਟੀ ਵੀ ਚੰਗੀ ਆ।
ਤੇ ਬਾਕੀ ਮਗਰ ਕੱਟੀ ਵੀ ਚੰਗੇ ਟੀਕੇ ਦੀ ਆਈ ਹੈ। ਥੋੜੀ ਲੈ ਜਾਓ ਲੰਮੀ ਤੋਰ ਦਿਓ ਵੀਰ ਜੀ।
ਝੋਟੀ ਵੀਰੇ ਸਾਂਭਣ ਵਾਲੀ ਬਣਨੀ ਨਹੀਂ ਛੱਡਣੀ।
ਸਾਂਭੀ ਬੜੀ ਰੀਝ ਨਾਲ ਵਾ ਕਿਸੇ ਵੀਰ ਨੇ।
ਬੜੀ ਰੀਝ ਨਾ ਸਾਂਭ।
ਬਾਕੀ ਕੋਈ ਵੀਰ ਇੱਥੇ ਆਣ ਕੇ ਪਸ਼ੂ ਵੇਖੇ।
ਹਾਂਜੀ, ਤਸੱਲੀ ਕਰਕੇ ਆਪਣੀ ਪੂਰੀ ਖੜੇ, ਕੋਈ ਚੱਕਰ ਨਹੀਂ, ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਆ।
ਹਾਂਜੀ
ਤੇ ਕਿੰਨਾ ਕੁ ਵੀਰ ਜੀ ਇਹ ਦੁੱਧ ਚਵਾਈ ਜਾਊਗੀ ਪਹਿਲੇ ਸੂਏ?
ਵੀਰ ਜੀ, ਗਿਆਰਾਂ ਬਾਰਾਂ ਕਿਲੋ ਤੇ ਹੱਸ ਕੇ ਕਰੂਗੀ ਨਾ ਪਹਿਲੇ ਸੂਏ। ਏਡੀ ਪਲੀ ਜੁਲੀ ਝੋਟੀ ਨੂੰ ਗਿਆਰਾਂ ਬਾਰਾਂ ਕਿਲੋ ਦੁੱਧ ਕੀ ਕਹਿੰਦਾ, ਉਦਾਂ ਤੇ ਕੱਢੂ ਤੇਰਾਂ ਚੌਦਾਂ, ਆਪਾਂ ਗਿਆਰਾਂ ਬਾਰਾਂ ਦੀ ਫੁੱਲ ਗਰੰਟੀ ਦੇਵਾਂਗੇ।
ਤੇ ਇਹਦਾ ਮੁੱਲ?
ਮੁੱਲ ਇਹਦਾ ਤੁਹਾਡੇ ਸਾਹਮਣੇ ਉਦੋਂ ਪਾਇਆ ਸੀ ਇੱਕ ਵੀ, ਕੋਈ ਨਹੀਂ ਮਾਨਤਾਨ ਕਰਾਂਗੇ, ਇੱਕ ਦਸ ਦੀ ਦੇ ਦਾਂਗੇ, ਹੋਰ ਮਾਨਤਾਨ ਕਰਾਂਗੇ ਜੇ ਕੋਈ ਵੀਰ ਫੋਨ ਕਰੂਗਾ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਤੇ ਇਹ ਹੈ ਕਿ ਹੁਣ ਸੂ ਵੀ ਪਈ ਤੇ ਮਗਰ ਵੀ ਕੱਟੀ ਨੀਲੀ ਦੀ।
ਹਾਂਜੀ, ਏਡੀ ਝੋਟੀ ਉਦਾਂ ਇੰਨੇ ਦੀ ਬਾਹਰੋਂ ਮਿਲਦੀ ਨਹੀਂ, ਤੁਹਾਨੂੰ ਪਤਾ। ਹਾਂਜੀ, ਸੂਪੀ ਤਸੱਲੀ ਕਰਕੇ ਖੜੇ, ਕੋਈ ਦਸ ਕਿਲੋ ਬੋਲਾ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਦਸ ਲੀਟਰ ਬੋਲਾ ਹੀ ਆ ਜਿਹੜਾ ਕਹਿੰਦੇ। ਤੇ ਹੁਣ ਇੱਕ ਆ ਮੋਹਰਾ ਦੀ ਝੋਟੀ ਤੁਹਾਨੂੰ ਦਿਖਾਉਣੀ ਆ।
ਹਾਂਜੀ।
ਇਹ ਗੱਭਣ ਜੇ ਵੀਰ ਜੀ?
ਕੀ ਨਾਮ ਹੈ ਉਹਦਾ ਭਲਾ?
ਹਾਂਜੀ ਹਾਂਜੀ ਗੱਮਣ ਇਹ ਅਰਜਨ ਕੁੰਗੜ ਦੀ,
ਤੋਰ।
ਹਾਂ, ਅਰਜਨ, ਹਾਂ ਅਰਜਨ ਕੁੰਗੜ ਦੀ ਆ ਕੱਟੀ ਹੈ ਜਿਹੜਾ ਮਤਲਬ।
ਅਰਜਨ ਕੁੰਗੜ ਦੋਂਦੀ ਇਹਦੇ ਕੱਟੀ।
ਹਾਂ, ਦੋਂਦੀ ਅਰੇ।
ਠੀਕ ਆ।
ਹਾਂਜੀ, ਦੋ ਦੰਦ ਆ, ਦੋ
ਹਾਂ,
ਉਹ ਜਿਹੜੀ ਆ ਇਹਦੇ ਵੀ ਦੰਦ ਆਪਾਂ ਉਦਣ ਵਿਖਾਏ, ਉਹ ਚਾਰ ਦੰਦ ਆ।
ਦੰਦ ਆ, ਕੋਈ ਤਸੱਲੀ ਕਰਕੇ ਖੜੇ ਝੋਟੀ ਦੀ। ਹਾਂਜੀ, ਉਹਦੇ ਦੋ ਦੰਦ ਆ।
ਇਹ ਦੋ ਦੰਦ ਜੀ।
ਇਹ ਦੰਦ ਚੈੱਕ ਕੀਤੇ ਤੁਸੀਂ ਇਹਦੇ?
ਹਾਂਜੀ ਹਾਂਜੀ ਆ
ਹਾਂਜੀ, ਦੰਦ ਚੈੱਕ ਕੀਤੇ, ਤਸੱਲੀ ਕਰਕੇ ਦਵਾਂਗੇ। ਮੂੰਹ ਥੋੜਾ ਜਿਹਾ ਫੜਾਉਣ ਤੋਂ ਡਰਦੀ ਆ
ਫੜਾਉਣ ਤੋਂ ਕਰਦੀ
ਡਰਦੀ ਬੜਾ
ਕੋਈ ਨਾ, ਕੋਈ
ਥੋੜਾ ਜਿਹਾ।
ਤੁਹਾਡੀ ਇਹ।
ਨਹੀਂ, ਤਸੱਲੀ ਕਰਾ ਕਰਾਂਗੇ, ਕੋਈ ਵੀਰ ਆਊਗਾ ਤੇ।
ਹਾਂ,
ਚਲੋ ਕੋਈ ਨਹੀਂ, ਕੋਈ ਵੀਰ ਆਣ ਕੇ ਆਪਣੀ ਵੇਖ ਕੇ ਲੈ ਜੀ।
ਹਾਈਟ ਬੜੀ ਝੋਟੀ,
ਬਾਕੀ ਸੋਹਣੀ ਆ, ਕੱਦ ਕਾਠ ਵਾਲੀ ਆ, ਬਾਕੀ ਅਡਰ ਕੁਆਲਿਟੀ, ਥਣ ਥੁਣ ਚੰਗਾ ਕੱਢ ਰਹੀ ਆ।
ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਇਹ ਵੀ। ਸੂਆ ਇਹਦਾ ਵੀ ਪਹਿਲਾਂ ਹੀ ਜਿਹਨੇ ਸੂਣਾ ਤੇ ਥੱਲਿਓਂ ਦੇਖ ਸਕਦੇ ਜੀ ਚੰਗੀ।
ਹਾਂਜੀ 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 ਆ ਭਲ ਭੁਲ ਥੋੜੀ ਜਿਹੀ ਲਾਉਣ ਡਈ ਆ ਜੇ, ਬਾਕੀ ਵਧੀਆ ਝੋਟੀ, ਆਪਣੀ ਗਰੰਟੀ ਹੋਊ ਪੂਰੀ ਫੁੱਲ।
ਅੱਜ ਲੈ ਆਓ ਜੀ।
ਹਾਈਟ ਵੇਖੋ ਬਾਬਾ ਜੀ ਝੋਟੀ
ਬਾਕੀ ਝੋਟੀ ਸੋਹਣੀ ਆ ਜਿਹੜੀ, ਪੂਰੀ ਜਵਾਨ ਝੋਟੀ ਆ।
ਪੂਰੀ ਹਾਈਟ ਫੁੱਲ,
ਸਾਰੇ ਬਰੀਡ ਦੀ ਝੋਟੀ ਆ, ਕੋਈ ਗੱਲ ਨਹੀਂ।
ਪੂਰੀ ਬਰੀਡ ਵਾਲੀ।
ਠੀਕ ਹੈ ਜੀ। ਥਣ ਵੀ ਚੰਗੇ ਗੈਪ ਤੇ ਲੱਗਾ ਵਾ ਤੇ ਸਾਈਜ਼ ਵੀ ਵਧੀਆ ਕਰ ਜਾਣਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਚੰਗੀਆਂ ਭਾਰੀਆਂ ਝੋਟੀਆਂ ਹੁੰਦੀਆਂ ਵੀਰ ਜੀ ਉਹਨਾਂ ਕੋਲ ਜਦੋਂ ਵੀ ਆਈਦਾ ਵਾ। ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਇਹਦਾ ਵੀਰ ਜੀ ਦੋਂਦੀ ਝੋਟੀ ਆ, ਅਰਜਨ ਕੁੰਗੜ ਦੀ, ਇਹ ਮਤਲਬ ਟੀਕਾ ਜਿਹੜਾ ਇਹਦਾ ਹੋਇਆ, ਇਹ ਵਿਦ ਪ੍ਰੂਫ ਦਵਾਂਗੇ, ਠੀਕ ਆ।
ਅੱਛਾ, ਠੀਕ ਆ।
ਪਹਿਲੇ ਸੂਏ ਝੋਟੀ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਕੱਢੂਗੀ, ਇਸ ਗੱਲ ਦੀ ਆਪਣੀ ਗਰੰਟੀ ਹੋਊਗੀ ਫੁੱਲ।
ਅੱਛਾ।
ਹਾਂਜੀ, ਤੇ ਬਾਕੀ ਪੂਰਾ ਕੱਦ ਕਾਠ ਵਾਲੀ, ਹਾਈਟ ਵਾਲੀ ਆ, ਜੇ ਦੋਂਦੀ ਝੋਟੀ ਏਡੀ ਪਲਦੀ ਨਹੀਂ, ਤੁਸੀਂ ਸਿਆਣੇ ਜੀ ਹਨਾ।
ਹਾਂਜੀ ਹਾਂਜੀ ਹਾਂਜੀ।
ਵਧੀਆ ਬਰੀਡ ਦੀ ਝੋਟੀ ਆ। ਤੇ ਬਾਕੀ ਲੋਕੀ ਤੇ ਇਹੋ ਜਿਹੀਆਂ ਝੋਟੀਆਂ ਦਾ ਦੋ ਦੋ ਲੱਖ ਰੁਪਈਆ ਵੀ ਮੰਗਦੇ ਆ, ਦਿੰਦੇ ਵੀ ਆ ਦੋ ਦੋ ਲੱਖ ਦੀਆਂ।
ਹਾਂਜੀ ਹਾਂਜੀ।
ਮੁੱਲ ਲੋਕਾਂ ਕੋਲ ਡੇਢ ਲੱਖ ਕਰੀਦਾ, ਇੱਕ ਤੀਹ ਦੀ ਝੋਟੀ ਜਿਹੜੀ ਦੇ ਹੀ ਦੇਣੀ ਦੇ ਦਾਂਗੇ।
ਵੀਡੀਓ 'ਚ ਇੱਕ ਤੀਹ ਦੀ ਜਿਹੜੀ ਦੇ ਦੇਣੀ।
ਹਾਂ, ਬਾਕੀ ਮਾਣ ਤਾਣ ਪੂਰਾ ਵੀਰ ਦਾ ਕਿੱਦਾਂ ਕਰਾਂਗੇ ਜਿਹੜਾ ਫੋਨ ਕਰੂਗਾ। ਬਾਕੀ ਯਾਦ ਕਰੂਗਾ ਇਹ ਝੋਟੀ ਕੋਈ ਜਿਹਨੇ ਬਰੀਡ ਗਾਂ ਤਿਆਰ ਕਰਨੀ ਨਾ, ਉਹ ਯਾਦ ਕਰੂਗਾ ਇਹਦੀਆਂ, ਮਤਲਬ ਕੱਟੀਆਂ ਲੈ ਕੇ ਗਾੜੀ ਪਾਲੇ ਤੇ ਕੋਈ ਦੱਸੂਗਾ ਵਾਕਈ ਕੋਈ ਸੋਹਣਾ ਡੰਗਰ ਰੱਖਿਆ ਤੇ ਪਾਲਿਆ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ, ਹਾਂ, ਚੰਗਾ ਭਰਿਆ।
ਬਾਕੀ ਗਾੜੀ ਵੀ ਟੀਕਾ ਚੰਗਾ ਭਰਿਆ ਹੋਣਾ ਵੀ।
ਹਾਂਜੀ ਹਾਂਜੀ, ਉਹ ਵੀ ਵਿਦ ਪ੍ਰੂਫ ਦੇਵਾਂਗੇ ਸਾਰਾ ਕੁਝ।
ਤੇ ਹੁਣ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਉੱਚੇ ਬੱਚੇ ਵਾਲੀਆਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਹਨ।
ਹਾਂਜੀ, ਇਹ ਥੋੜੀ ਉੱਚੇ ਬੱਚੇ ਵਾਲੀ ਹੈ ਝੋਟੀ। ਹਾਂਜੀ, ਹੋ ਗਏ ਇਹਨੂੰ ਦੋ ਕੁ ਮਹੀਨੇ ਸੂਈ ਨੂੰ। ਬਾਕੀ ਦੁੱਧ ਦਾ ਤੇ ਚੰਗਾ ਝੋਟੀ ਥੱਲੇ।
ਕਿੰਨਾ ਦੁੱਧ ਇਹਦੇ ਕੋਲ?
ਇਹ ਥੱਲੇ ਵੀਰ ਜੀ ਬਾਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ। ਆ ਹੁਣ ਪਾਸ ਕਰਕੇ ਅਜੇ ਹੁਣੇ ਹੀ ਲਿਆਂਦੀ, ਤਾਂ ਕਰਕੇ ਥੋੜੀ ਪਸਮੀ ਜੀ ਆ।
ਅੱਛਾ ਮੋ ਠੀਕ ਹੈ।
ਹਾਂਜੀ ਹਾਂਜੀ,
ਤੇ ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿਤੇ।
ਬਾਰਾਂ ਲੀਟਰ ਤਿਆਰ ਪੂਰਾ ਇਸ ਟਾਈਮ, ਕੰਡੇ ਦੇ ਤੋਲ ਕੇ ਲਏ ਜੀ।
ਚੱਡਾ ਬੜਾ ਵਧੀਆ ਨਾੜਾਂ ਵਾਲਾ ਕੁੜੀ, ਥਣ ਥੁਣ ਬਹੁਤ ਸੋਹਣੇ ਆ।
ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਬੜਾ ਚੰਗਾ ਵਾ, ਦੂਰ ਦੂਰ ਜਿਹੜਾ ਥਣ ਆ ਇਹਦੇ ਤੇ ਉਸ ਤਰ੍ਹਾਂ ਕੱਦ ਕਾਠ ਪਿੱਠ ਪੂੜਾ ਚੰਗਾ।
ਹਾਂ, ਕੱਦ ਕਾਠ ਵਾਲੀ ਪਿੱਠ ਪੁੜੇ ਵਾਲੀ।
ਇਹ ਆ ਕਿ ਥੋੜੇ ਉੱਚੇ ਬੱਚੇ ਵਾਲੀ ਆ ਜਿਹੜੀ।
ਹਾਂਜੀ ਹਾਂਜੀ, ਬਾਕੀ ਜਿਹੜਾ ਮਤਲਬ ਅਡਰ ਕੁਆਲਿਟੀ ਉਹ ਵੱਡੀਆਂ ਮਈਆਂ ਵਾਲੀ ਲੱਗੀ, ਕੋਈ ਇਹਦੇ ਸਿੰਗ ਨਾ ਵੇਖੇ, ਦੁੱਧ ਵੇਖੇ।
ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਉਹ ਮੁੱਲ ਵੀਰ ਜੀ ਲੋਕਾਂ ਕੋਲ ਇਹਦਾ ਬੜਾ ਕਰੀਦਾ, ਅੱਸੀ ਹਜ਼ਾਰ ਰੁਪਈਆ ਕਰੀਦਾ, ਦੇ ਦਾਂਗੇ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ। ਹੋਰ ਕਰ ਦੋਗੇ ਮਨ?
ਹਾਂਜੀ, ਜਿਹੜੀ ਦੇ ਹੀ ਦੇਣੀ ਹੈ। ਨਹੀਂ ਮਾਣ ਤਾਂ ਥੋੜੇ ਬਹੁਤਾ ਛੋੜ ਕਰਾਂਗੇ, ਇਹ ਤੋਂ ਘੱਟ ਦਾ ਕੀ ਕਰਾਂਗੇ।
ਠੀਕ ਆ।
ਤੁਸੀਂ ਸਾਢੇ ਬਾਰਾਂ ਬਾਰਾਂ ਲੀਟਰ ਚਵਾ ਕੇ ਦੇਵਾਂਗੇ ਦੁੱਧ
ਤੇ ਮਗਰ ਕੀ ਕੱਟਾ ਕੱਟੀ ਆ?
ਕਟਾ ਕਟਾ
ਕਟਾ ਜੇ ਮਗਰ।
ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ?
ਹਾਂ, ਇਦਾਂ ਹੀ ਭਾਵੇਂ ਥਾਪੀ ਮਾਰ ਕੇ ਚੋਲੇ, ਭਾਵੇਂ ਕੱਟੇ ਨਾਲ ਚੋਲੇ, ਬਹੁਤ ਠੰਡੀ ਹੈ।
ਤੇ ਦੁੱਧ ਪੱਕਾ ਹੈਗਾ ਬਾਰਾਂ ਲੀਟਰ?
ਮੈਂ ਕਹਿੰਦਾ ਬਾਰਾਂ ਕਿਲੋ ਕੰਡੇ ਤੇ ਰੱਖ ਕੇ ਤੋਲ ਕੇ ਦੇਵਾਂਗੇ ਵੀਰ ਜੀ।
ਠੀਕ ਆ।
ਹਾਂਜੀ, ਦੁੱਧ ਦਾ ਨਹੀਂ ਆਪਾਂ ਕਦੇ ਝੂਠ ਬੋਲੇ।
ਤੇ ਆ ਵੀ ਬੱਚਾ ਇਹਦਾ ਹੀ ਜੇ?
ਹਾਂਜੀ, ਇਹ ਆ ਇਹਦਾ
ਹਾਂਜੀ, ਇਹਦਾ ਵੀ
ਇਹ ਜੇ ਕੱਟਾ ਕੱਟੀ ਜੇ?
ਬੱਚਾ ਜੀ।
ਇਹ ਕਟਾ ਕਟਾ
ਇਹ ਪਹਿਲਣ ਝੋਟੀ ਜੀ ਆ ਵੀ ਦੋਂਦੀ ਚੌਗੀ ਜੀ।
ਅੱਛਾ ਅੱਛਾ, ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ ਹਾਂਜੀ
ਤੋਰ ਦੋ ਫਿਰ ਇਹਦੇ ਇਹਨਾਂ ਵੀ।
ਹਾਂਜੀ, ਇਹ ਥੱਲੇ ਵੀਰ ਜੀ ਸਾਢੇ ਸੱਤ ਅੱਠ ਕਿਲੋ ਦੁੱਧ ਇਹਦੇ ਥੱਲੇ ਹੁਣ ਹੈਗਾ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ? ਅੱਛਾ, ਜਿਹੜਾ ਹੈਗਾ ਵਾ।
ਹਾਂਜੀ ਹਾਂਜੀ, ਇਹਦੇ ਕੱਲ ਹੀ ਲੈਂਦੀ ਹੈ ਵੀ, ਬਾਕੀ ਦੁੱਧ ਕਰ ਜੂਗੀ ਸਾਢੇ ਅੱਠ ਨੌ ਕਿਲੋ ਕਰ ਜੂਗੀ ਹੁਣ। ਅਜੇ ਪਹਿਲਣ ਝੋਟੀ ਆ, ਦੋਂਦੀ ਚੌਗੀ ਝੋਟੀ ਆ, ਕੋਈ ਦੋ ਚਾਰ ਰੁਪਈਏ ਪੀਣ ਵਾਲੀ ਆ।
ਠੀਕ, ਇਹਦਾ ਵੀ ਸੂਆ ਜਿਹੜਾ ਪਹਿਲਾ ਹੀ ਆ।
ਹਾਂਜੀ,
ਲੈ ਜਾਓ ਜੀ।
ਇਹ ਤੇ ਐਵੇਂ ਮੁਫਤੀ ਦੇਣ ਵਾਲੀ ਗੱਲ ਆ ਕਿ ਇਹ ਸੇਵਾ ਹੀ ਕਰਨ ਵਾਲੀ ਗੱਲ ਆ।
ਠੀਕ ਹੈ।
ਇਹ ਜਿਹੜੇ ਵੀਰ ਨੇ ਲੈਣੀ ਆ ਸਮਝ ਲਓ ਹਜ਼ਾਰ ਦੋ ਹਜ਼ਾਰ ਨਫੇ ਵਾਲੀ ਗੱਲ ਹੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹ ਕੋਈ ਵੀਰ ਕਹਿੰਦੇ ਵੀ ਪੱਧਰੇ ਵੀ ਲਿਆ ਕਰੋ, ਝੋਟੀਆਂ ਨਿੱਕੀਆਂ ਵੀ ਲਿਆ ਕਰੋ, ਲੈ ਆਈ ਦੀ ਫਿਰ ਇੱਕ ਅੱਧੀ ਕਦੇ ਕਦੇ।
ਤੇ ਇਹਦਾ ਮੁੱਲ?
ਉਹ ਮੁੱਲ ਵੀਰ ਜੀ ਕੀ ਕਰਨਾ ਇਹਦਾ, ਲੋਕਾਂ ਕੋਲ ਤੇ ਪਚਵੰਜਾ ਸੱਠ ਵੀ ਕਰੀਦਾ, ਪੰਜਾਹ ਦੀ ਦੇ ਦਾਂਗੇ ਜਿਹੜੀ ਦੇ ਦੇਣੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂ, ਤੇ ਦੁੱਧ ਅੱਠ ਕਿਲੋ ਚੋ ਕੇ ਦੇਵਾਂਗੇ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ।
ਬਾਕੀ ਵਾਜੂਗੀ ਨੌ ਕਿਲੋ ਦੇ ਵੀ ਚੱਲ ਜੂਗੀ, ਬਾਕੀ ਅੱਠ ਹੁਣ ਚੋ ਕੇ ਦੇਵਾਂਗੇ ਜਿਹੜਾ ਤਿਆਰ ਆ, ਕੱਲ ਹੀ ਆਈਏ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਗੱਭਣ ਜੇ ਖੜਦੀ ਹਫਤਾ ਜੀ।
ਇੱਕ ਆ ਗੱਬਨ ਜੇ ਮੱਝ, ਤੋਰ ਦੋ ਫਿਰ ਇਹਨਾਂ ਨੂੰ। ਇਹਦੇ ਸਿੰਗ ਕਿਹੜੀ ਵੈਰਾਈਟੀ ਦਾ ਜੀ ਵੀਰ ਜੀ?
ਇਹ ਬਰੀਡ ਦਾ ਨਹੀਂ ਪਤਾ ਲੱਗਾ ਜੀ।
ਅੱਛਾ,
ਆਹੋ, ਇਹ ਛੋਟੀ ਮਹੀਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੌਦੇ ਬੱਟੇ 'ਚ ਪਾਈ ਸੀ, ਚਲੋ ਨਿਕਲ ਜਾਣੀ।
ਇਹ ਜਿਹੜੀਆਂ ਨਾਰਮਲ ਮੱਝਾਂ ਆਮ ਆਪਣੇ ਘਰਾਂ 'ਚ ਹੁੰਦੀਆਂ ਵਾ ਇੱਧਰ, ਨੌ ਦਸ ਕਿਲੋ ਦੁੱਧ ਜਿਹੜਾ ਇਹ ਵੀ ਕਹਿੰਦੇ ਦੇਈ ਜਾਓਗੇ।
ਹਫਤਾ ਕੁ ਖੜਦੀ, ਦੁੱਧ ਇਹਨੂੰ ਵੀ ਨੌ ਦਸ ਕਿਲੋ ਚੋਂਦਾ ਮੱਝ ਨੂੰ, ਮਜ਼ੇ ਨਾਲ ਚਵਾਊਗੀ, ਕੋਈ ਗੱਲ ਨਹੀਂ ਹੈ। ਥਣ ਥੁਣ ਸੋਹਣਾ ਲੱਗਾ।
ਬਾਕੀ ਅਜੇ ਤਿਆਰ ਹੋਣੀ ਆ ਇਹ ਵੀ।
ਇਹ ਅਜੇ ਲੈ ਜੂ ਹਫਤਾ
ਠੀਕ ਹੈ। ਇੱਕ ਸਿੰਗ ਇਹਦਾ ਠਾਹ ਨੂੰ ਆ ਤੇ ਇੱਕ ਤਾਂ ਨੂੰ।
ਇੱਕ ਢਾਲਾ ਥੋੜਾ ਜਿਹਾ ਤੇ ਇੱਕ ਕੁੰਦਾ ਵਾਲਾ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਬਾਕੀ ਬੇਲ ਬੂਲ ਦੀ ਚੰਗੀ ਆ ਜਿੱਥੇ ਜੋਗੀ ਆ।
ਉਹ ਤਰ੍ਹਾਂ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ।
ਹਾਂ, ਸਾਂਭੀ ਸੁੰਭੀ ਚੰਗੀ ਆ, ਦੁੱਧ ਨੌ ਦਸ ਕਿਲੋ ਬੜੇ ਰਮਾਨ ਨਾਲ ਕੱਢੂਗੀ। ਥਣ ਦੁੱਧ ਵਾਲੇ ਥਣ ਚੱਡਾ ਲੱਗਾ, ਅਡਰ ਕੁਆਲਿਟੀ ਵਧੀਆ ਦੁੱਧ ਵਾਲੀ ਆ। ਅਜੇ ਦਸ ਦਿਨ ਨਹੀਂ ਸੂਣਾ ਮੱਝ ਨੇ।
ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹਦਾ ਵੀਰ ਜੀ ਉਹਨਾਂ ਕੀ ਸੱਤਰ ਹਜ਼ਾਰ ਦੇ ਦਾਂਗੇ, ਕਰ ਦਾਂਗੇ ਮਾਣ ਤਾਣ ਪੂਰਾ ਫੁੱਲ ਕਰਾਂਗੇ, ਕੋਈ ਗੱਲ ਨੀ।
ਅੱਛਾ, ਫੁੱਲ ਮਾਨਤਾਨ ਕਰ ਦੋਗੇ ਚ।
ਹਾਂ, ਕੋਈ ਫੋਨ ਕਰੇ ਵੀਰ, ਮਾਣ ਤਾਣ ਫੁੱਲ ਕਰਾਂਗੇ। ਰਮਾਨ ਨਾਲ ਦਸ ਕਿਲੋ ਦੁੱਧ ਚੋਏ, ਨਾਰਮਲ ਮਹੀਂ ਆ, ਘਰ ਚੋਣ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੰਨੇ ਦੀ ਦੇ ਦਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂ, ਹੋਰ ਬਸ ਇਹੋ ਹੀ, ਬੜਾ ਵੀਰ ਸਾਰੇ ਪਿਆਰ ਦੇ ਰਹੇ ਆ, ਕਹਿੰਦੇ ਰਹਿੰਦੇ ਵੀਡੀਓ ਛੇਤੀ ਪਾਇਆ ਕਰੋ, ਛੇਤੀ ਪਾਇਆ ਕਰੋ।
ਅੱਛਾ,
ਮਾਲ ਲੱਭਣਾ ਬਾਹਰੋਂ ਨਾ, ਜਾਇਜ਼ ਮਾਲ ਤੁਹਾਨੂੰ ਪਤਾ ਜਿਹੜਾ ਮਤਲਬ ਘੱਟ ਮਿਲਦਾ ਹਨਾ, ਉਹਦਾ ਕਰਕੇ ਫਿਰ ਥੋੜਾ ਔਖਾ ਹੋ ਜਾਂਦਾ, ਟਾਈਮ ਵੱਧ ਲੱਗ ਜਾਂਦਾ।
ਹਾਂਜੀ ਹਾਂਜੀ।
ਬਾਕੀ ਕੋਸ਼ਿਸ਼ ਕਰੀਦੀ ਵੀ ਛੇਤੀ ਤੋਂ ਛੇਤੀ ਪਾਈਏ।
ਇਹ ਹੈ ਕਿ ਨਾਲੇ ਕੋਈ ਇੱਥੇ ਆ ਕੇ ਤਸੱਲੀ ਕਰਕੇ ਵੇਖ ਕੇ ਖੜੇ।
ਬਾਕੀ ਇੱਥੇ ਤਸੱਲੀ ਕਰਕੇ ਆਪਣਾ ਮੱਝਾਂ ਖੜਿਆ ਕਰੇ। ਜਿਹੜੇ ਵੀਰ ਵਿੱਚੋਂ ਵੇਖੋ ਕਮੈਂਟ ਕਰਦੇ ਹੀ ਆ, ਖੜਦੇ ਆ ਡੰਗਰ ਹਨਾ, ਜਿਹੜੇ ਮੱਝਾਂ ਖੜਦੇ ਉਹ ਦੱਸਦੇ ਹੀ ਆ ਵੀ ਦੁੱਧ ਦਾ ਕਿੰਨਾ ਕੁ ਝੂਠ ਨਿਕਲਿਆ ਜਾਂ ਕਿੰਨਾ ਕੁ ਨਹੀਂ।
ਹਾਂਜੀ,
ਇਹ ਚੀਜ਼ਾਂ ਦਾ ਬਹੁਤ ਪਿਆਰ ਮਿਲਦਾ, ਜਿੰਨਾ ਮਤਲਬ ਦੱਸੀਦਾ ਉਹਦੇ ਨਾਲੋਂ ਮਾਸਾ ਵੱਧ ਹੀ ਨਿਕਲਦਾ ਕਿਲੋ ਜਾ ਕੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਚੀਜ਼ ਦੀ ਖੁਸ਼ੀ ਹੁੰਦੀ ਆ ਸਾਨੂੰ। ਹਾਂਜੀ ਹਾਂਜੀ ਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।